ਇਹ ਵਾਰਦਾਤ ਜਿਹੜੀ ਹੈਗੀ ਹੈ ਥਾਣਾ ਆਨੰਦਗੜ੍ਹ ਦੇ ਨਾਲ ਸੰਬੰਧਿਤ ਹੈ। ਇਹ 12 ਤਰੀਕ ਨੂੰ ਰਾਮਪਾਲ ਜਿਹੜਾ ਹੈਗਾ ਵਿਅਕਤੀ, ਜੋ ਬਾਜਕ ਪਿੰਡ ਦਾ ਰਹਿਣ ਵਾਲਾ, ਆਪਣੇ ਚਾਚੇ ਦੇ ਲੜਕੇ ਦੇ ਨਾਲ ਬਠਿੰਡਾ ਆਇਆ ਸੀਗਾ। ਸ਼ਾਮ ਨੂੰ ਜਦੋਂ ਇਹ ਬਠਿੰਡਾ ਤੋਂ ਵਾਪਸ ਚੱਲਿਆ ਸੀਗਾ ਤਾਂ ਆਨੰਦਗੜ੍ਹ ਥਾਣੇ ਤੋਂ ਅੱਗੇ ਜਾ ਕੇ ਬੱਸ ਅੱਡੇ ਦੇ ਨੇੜੇ ਜਦੋਂ ਇਹ ਪਹੁੰਚਿਆ ਤਾਂ ਇੱਕ ਹੋਂਡਾ ਸਿਟੀ ਗੱਡੀ ਆਉਂਦੀ ਹੈ। ਉਸ ਗੱਡੀ ਨੇ ਘੇਰ ਕੇ ਚਾਰ ਬੰਦੇ ਉਹਦੇ ਵਿੱਚੋਂ ਨਿਕਲਦੇ ਨੇ। ਉਹਨਾਂ ਕੋਲ ਵੈਪਨ ਸੀਗੇ, ਤੇਜ਼ਧਾਰ ਹਥਿਆਰ, ਗੰਡਾਸੇ ਸੀਗੇ, ਤਲਵਾਰਾਂ ਸੀਗੀਆਂ। ਉਹਨਾਂ ਨੇ ਘੇਰ ਕੇ ਜਿਹੜੀ ਹੈਗੀ ਇਹਦੀ ਕੁੱਟਮਾਰ ਕੀਤੀ ਤੇ ਇਹਦੇ ਕੋਲੋਂ 2000 ਰੁਪਏ ਸੀਗੇ, ਉਹ ਖੋਹ ਲਏ ਤੇ ਉੱਥੋਂ ਜਿਹੜੇ ਹੈਗੀ ਹੈ ਖੋਹਣ ਤੋਂ ਬਾਅਦ ਆਪਣੀ ਗੱਡੀ ਤੇ ਫਰਾਰ ਹੋ ਗਏ ਸੀਗੇ। ਇਸ ਸੰਬੰਧ ਵਿੱਚ ਸਾਡੀ ਵੱਖ-ਵੱਖ ਟੀਮਾਂ ਜਿਹੜੀਆਂ ਅਸੀਂ ਗਠਿਤ ਕੀਤੀਆਂ ਗਈਆਂ ਸੀਗੀਆਂ। ਮੁਕੱਦਮਾ ਸੰਬੰਧੀ ਜਿਹੜੀ ਇਹ ਥਾਣਾ ਆਨੰਦਗੜ੍ਹ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਗਿਆ ਸੀਗਾ ਅੰਡਰ ਸੈਕਸ਼ਨ ਰੋਬਰੀ ਤੇ ਬਾਕੀ ਜਿਹੜੇ ਰੋਂਗਫੁਲ ਰਿਸਟ੍ਰੇਂਟ ਦੇ ਸੈਕਸ਼ਨ ਸੀਗੇ ਅਸੀਂ ਲਗਾਏ ਸੀਗੇ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਡੀਐਸਪੀ ਮੈਡਮ ਹੀਨਾ ਗੁਪਤਾ ਜੀ ਦੀ ਅਗਵਾਈ ਦੇ ਵਿੱਚ ਟੀਮਾਂ ਬਣਾਈਆਂ ਗਈਆਂ ਸੀਗੀਆਂ ਤੇ ਸਾਡੀ ਟੀਮ ਜਿਹੜੀ ਥਾਣਾ ਆਨੰਦਗੜ੍ਹ ਐਸਐਚਓ ਦੇ ਸੁਪਰਵਿਜ਼ਨ 'ਚ ਕੰਮ ਕਰ ਰਹੀ ਸੀਗੀ, ਉਸ ਨੂੰ ਸਫਲਤਾ ਹਾਸਲ ਹੋਈ ਜਦੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰੇ ਦੋਸ਼ੀ ਜਿਹੜੇ ਹਰਮੇਸ਼, ਹਰਜੀਤ, ਗਗਨਦੀਪ ਤੇ ਬਲਜਿੰਦਰ, ਇਹਨਾਂ ਚਾਰਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਅਸੀਂ ਚਾਰਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਇਹਨਾਂ ਨੇ ਜਿਹੜੀ ਵੈਪਨ ਵਰਤੇ ਸੀਗੇ, ਤਲਵਾਰਾਂ ਤੇ ਗੰਡਾਸੇ ਤੇ ਜਿਹੜੇ ਤਲਵਾਰਾਂ ਸੀਗੀਆਂ, ਉਹ ਵੀ ਅਸੀਂ ਬਰਾਮਦ ਕਰ ਲਈਆਂ ਨੇ। ਜਿਹੜੀ ਇਹਨਾਂ ਨੇ ਗੱਡੀ ਵਾਰਦਾਤ ਵਿੱਚ ਵਰਤੀ ਸੀਗੀ, ਵਰਨਾ ਗੱਡੀ, ਉਹ ਵੀ ਅਸੀਂ ਜਿਹੜੀ ਹੈਗੀ ਬਰਾਮਦ ਕਰ, ਹੋਂਡਾ ਸਿਟੀ ਗੱਡੀ, ਉਹ ਵੀ ਅਸੀਂ ਬਰਾਮਦ ਕਰ ਲਈ ਹੈ।
ਗੱਡੀ ਇਹਨਾਂ ਦੀ ਆਪਦੀ ਹੈ, ਚੋਰੀ ਦੀ ਹੈ?
ਆਪਦੀ ਗੱਡੀ ਹੈਗੀ, ਬਟ ਇਹਨਾਂ ਨੇ ਜਿਹੜੀ ਨੰਬਰ ਪਲੇਟ ਉਸ ਟਾਈਮ ਜਿਹੜੀ ਹੈਗੀ ਸੀ ਸਹੀ ਨਹੀਂ ਲਗਾਈ ਹੋਈ ਸੀ। ਉਸ ਸੰਬੰਧੀ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਇਹਨਾਂ ਤੇ ਪਹਿਲਾਂ ਵੀ ਕੋਈ ਪਰਚੇ ਹੈ ਸਰ?
ਪਹਿਲਾਂ ਜਿਹੜੇ ਹੈਗੇ ਨੇ, ਇਹਨਾਂ ਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਗਗਨਦੀਪ, ਉਹਦੇ ਉੱਪਰ ਮੁਕੱਦਮਾ ਦਰਜ ਹੈ ਤੇ ਜਿਹੜਾ ਦੂਸਰਾ ਦੋਸ਼ੀ ਹੈ ਬਲਜਿੰਦਰ, ਉਹਦੇ ਉੱਪਰ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ।
ਜਿਹੜਾ ਵੈਪਨ ਸੀ ਉਹਨਾਂ ਕੋਲੋਂ ਅਸਲੀ ਸੀ ਜਾਂ ਕੋਈ
ਨਹੀਂ, ਇਹਨਾਂ ਕੋਲ ਵੈਪਨ ਤਲਵਾਰਾਂ ਸੀਗੀ, ਗੰਡਾਸੇ ਸੀਗੇ, ਅਸਲੀ ਗੰਡਾਸੇ ਤੇ ਅਸਲੀ ਤਲਵਾਰਾਂ ਹੀ ਸੀਗੀ।
ਇੱਕ ਜਿਹੜੀ ਰਾਤ ਗੋਲੀਆਂ ਚੱਲੀਆਂ ਪੈਲਸ 'ਚ, ਉਹ 'ਚ ਕੋਈ ਅਰੈਸਟ ਹੋਈ?
ਉਹਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਲਗਾਈਆਂ ਹੋਈਆਂ ਨੇ, ਜਲਦੀ ਅਸੀਂ ਅਰੈਸਟ ਕਰ ਲਾਂਗੇ because ਜਿਹੜਾ ਦੋਸ਼ੀ ਹੈ ਤਲਵੰਡੀ ਦਾ ਰਹਿਣ ਵਾਲਾ ਤੇ ਉਹ ਫਰਾਰ ਹੈਗਾ। ਸਾਡੀ ਸੀਆਈਏ ਦੀ ਟੀਮਸ ਉਸ ਤੇ ਕੰਮ ਕਰ ਰਹੀਆਂ ਨੇ।
ਕਿਹੜੇ ਪੈਲਸ ਵਿੱਚ ਹੋਈ ਸੀ ਲੜਾਈ?
ਇਹ ਸਕਾਈ ਹਾਈਟਸ ਰਿਜ਼ੋਰਟ।
ਕੀ ਹੋਇਆ ਸੀ ਉੱਥੇ?
ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਕੁਝ ਬੰਦਿਆਂ ਨੇ।
ਵਿਆਹ ਸਮਾਗਮ ਸੀ?
ਵਿਆਹ ਸਮਾਗਮ ਚੱਲ ਰਿਹਾ ਸੀਗਾ।
ਸਰ, ਅਸੀਂ ਜਿਵੇਂ ਵਿਆਹ ਸ਼ਾਦੀਆਂ 'ਚ ਵੀ ਜਾਣੇ ਪਿਸਟਲ ਰਫਲਾ ਲੈ ਜਾਣੀਆਂ ਮਨਾ ਹੈ, ਪਰ ਫਿਰ ਵੀ ਪੈਲਸਾਂ ਸਰੇਆਮ ਚੱਲਦੀਆਂ ਸਰ, ਕੋਈ ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ, ਕੋਈ ਮਨਾਹੀ ਨਾ ਪੈਲਸ ਵਾਲਿਆਂ ਵੱਲੋਂ ਕੋਈ ਸ਼ਿਕਾਇਤ ਦਿੱਤੀ ਜਾਂਦੀ, ਨਾ ਪੁਲਿਸ ਕੁਝ ਕਰਦੀ ਹੈ।
ਨਹੀਂ, ਇਸ ਸੰਬੰਧ ਦੇ ਵਿੱਚ ਜੇ ਦੇਖੋ, ਅਸੀਂ ਪਿਛਲੇ ਅੱਜ ਤੋਂ ਤਕਰੀਬਨ 10 ਦਿਨ ਪਹਿਲਾਂ ਜਦੋਂ ਫਿਰੋਜ਼ਪੁਰ ਦੇ ਵਿੱਚ ਵਾਰਦਾਤ ਹੋਈ ਸੀ, ਜਦੋਂ ਇੱਕ ਲੇਡੀ ਦੀ ਡੈਥ ਹੋ ਗਈ ਸੀਗੀ, ਉਸ ਤੋਂ ਬਾਅਦ ਅਸੀਂ ਜ਼ਿਲ੍ਹਾ ਬਠਿੰਡਾ ਦੇ ਸਾਰੇ ਜਿਹੜੇ ਪੈਲਸ ਓਨਰ ਸੀਗੇ, ਉਹਨਾਂ ਨੂੰ ਸਪੈਸ਼ਲੀ ਬੁਲਾ ਕੇ ਉਹਨਾਂ ਨੂੰ ਮੀਟਿੰਗ ਕੀਤੀ ਸੀਗੀ ਤੇ ਇਸ ਸੰਬੰਧ ਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਗਾਈਡਲਾਈਨਸ ਵੀ ਇਸ਼ੂ ਕੀਤੀਆਂ ਸੀਗੀਆਂ ਵੀ ਜਦੋਂ ਕੋਈ ਉਸ ਸੰਬੰਧੀ ਪੈਂਫਲੇਟਸ ਜਿਹੜੇ ਹੈਗੇ ਨੇ ਜਗ੍ਹਾ ਜਗ੍ਹਾ ਤੇ ਤੁਸੀਂ ਲਗਾਉਣੇ ਨੇ, ਜਿਹੜੇ ਤੁਹਾਡੇ ਸਿਕਿਉਰਿਟੀ ਗਾਰਡ ਨੇ ਉਹ ਵੀ ਚੈੱਕ ਕਰ ਮਤਲਬ ਉਸ ਨੂੰ ਕਰਦੇ ਹੋਣ। ਪਰ ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ, ਡੈਫੀਨੇਟਲੀ ਅਸੀਂ ਇਹ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਇੱਕ ਡੈੱਡ ਬੋਡੀ ਮਿਲੀ ਇੱਕ ਨਾਲੇ ਦੇ ਵਿੱਚ, ਸੱਟਾਂ ਮਾਰ ਕੇ ਮਤਲਬ ਟੰਗੀ ਹੋਈ ਸੀ ਫਾਹਾ ਲਾ ਕੇ।
ਉਹ ਸਾਡੀ ਜਿਹੜੀ ਡੀਐਸਪੀ ਸਿਟੀ 1 ਉਸ ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੀ ਲੱਗਦਾ ਸਰ, ਉਹ ਵੀ ਮਰਡਰ
ਅਜੇ ਪ੍ਰੀਲਿਮਿਨਰੀ ਸਟੇਜ ਤੇ ਹੈਗੀ ਹੈ ਤੇ ਜਲਦੀ ਜਿਹੜਾ ਮਤਲਬ ਡੀਐਸਪੀ ਸਿਟੀ 1 ਮੌਕੇ ਤੇ ਗਏ ਨੇ।
ਐਸਪੀ ਸਾਹਿਬ, ਪੈਟਰੋਲ ਪੰਪਾਂ ਵਾਲੇ ਸਵਰਨਕਾਰਾਂ ਵਾਸਤੇ ਤੁਸੀਂ ਸਮੇਂ ਸਮੇਂ ਤੇ ਜਿਹੜੇ ਬਿਆਨ ਦਿੰਦੇ ਰਹਿੰਦੇ ਹੋ ਵੀ ਉੱਥੇ ਸਿਕਿਉਰਿਟੀ ਦਾ ਇੰਤਜ਼ਾਮ ਆਪ ਹੋਣਾ ਚਾਹੀਦਾ। ਕੀ ਇੱਥੇ ਕੋਈ ਪੰਪ ਤੇ ਸੇਲਜ਼ਮੈਨ ਹੈ ਨਹੀਂ ਸੀ? ਉਹੀ ਸਿਕਿਉਰਿਟੀ ਗਾਰਡ ਹੈ, ਉਹੀ ਤੇਲ ਪਾ ਰਿਹਾ ਹੈ। ਕੀ ਇਹਦੇ ਵਿੱਚ ਪੰਪ ਮਾਲਕ ਨੂੰ ਵੀ ਕੋਈ ਪੁੱਛ ਕੀਤੀ ਹੈ ਜਾਂ ਰਾਤ ਨੂੰ ਪੰਪ ਖੁੱਲ੍ਹਾ ਸੀ ਤਾਂ ਫਿਰ ਸੇਲਜ਼ਮੈਨ ਹੈ ਨਹੀਂ ਸੀ?